ਹਾਂਜੀ ਪੁੱਤਰ, ਕੀ ਨਾਮ ਆ ਤੁਹਾਡਾ?
Komalpreet Kaur.
ਠੀਕ ਆ, ਅੱਜ ਆਪਾਂ ਕੁਝ ਸੈਂਟੈਂਸਾਂ ਬਾਰੇ ਗੱਲ ਕਰਾਂਗੇ। ਸੈਂਟੈਂਸ ਫॉर ਪੰਜਾਬੀ ਤੋਂ ਇੰਗਲਿਸ਼। ਮੈਂ ਉਹਦੀ ਪੰਜਾਬੀ ਬੋਲੂੰਗਾ, ਤੁਸੀਂ ਇੰਗਲਿਸ਼ ਦੇ ਵਿੱਚ ਦੱਸੋਗੇ, ਠੀਕ ਆ? ਓਕੇ। ਇਹ ਸਮਾਚਾਰ ਸੱਚ ਨਹੀਂ ਹੈ।
This news is not true.
ਤੁਸੀਂ ਗਲਤ ਤੇ ਨਹੀਂ ਹੋ।
You are not in the wrong.
ਠੀਕ ਆ। ਉਸ ਦੇ ਵਾਲ ਕਾਲੇ ਹਨ।
His hair is black.
ਤੁਹਾਡੀ ਸਾਈਕਲ ਖਰਾਬ ਹੈ।
Your bicycle is out of order.
ਮੈਂ ਹਮੇਸ਼ਾ ਤੁਹਾਡੀ ਸੇਵਾ ਲਈ ਤਿਆਰ ਹਾਂ।
I am always at your service.
Okay. Machine ਚਾਲੂ ਹਾਲਤ ਵਿੱਚ ਨਹੀਂ ਹੈ।
Machine is not in working order.
Okay, good ਪੁੱਤ। ਸਾਡਾ ਆਉਣਾ ਜਾਣਾ ਨਹੀਂ ਹੈ।
We are not on visiting terms.
ਇਸ ਸ਼ਰਾਰਤ ਵਿੱਚ ਕਿਸ ਦਾ ਹੱਥ ਹੈ?
Who is at the bottom of his mischief?
Okay, good. ਰੱਬ ਇਸ ਪਾਪੀ ਨੂੰ ਮਾਫ ਕਰੇ।
May God pardon this sinner.
Okay, good. ਅੱਜ ਕੱਲ ਸਵਾਰਥ ਦਾ ਬੋਲ ਬਾਲਾ ਹੈ।
Selfishness is the order the day.
Okay, very good ਪੁੱਤਰ, ਬਹੁਤ ਸੋਹਣਾ।